ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਤੁਸੀਂ ਦੇਖ ਹੀ ਰਹੇ ਹੋ, ਅੱਜ ਫੇਰ ਆਪਾਂ ਤੁਹਾਡੇ ਲਈ ਪੇਂਟਿੰਗ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਜੀ ਅੱਜ ਕੱਲ੍ਹ। ਤੇ ਇਹਨੂੰ ਪਹਿਲਾਂ ਆਪਾਂ ਡਿਜ਼ਾਈਨ ਹੈਗਾ ਕਿਵੇਂ ਦਾ ਇਹ ਪੇਪਰ ਤੇ ਡਰਾ ਕਰਕੇ ਦਿਖਾਵਾਂਗੇ, ਤੇ ਸਟੱਫ ਤੇ ਤੁਹਾਨੂੰ ਇੰਨਾ ਪਤਾ ਨਹੀਂ ਲੱਗਣਾ, ਪੇਪਰ ਤੇ ਦੱਸਦੇ ਹਾਂ ਵੀ ਕਿਵੇਂ ਦਾ ਇਹ ਡਿਜ਼ਾਈਨ ਬਣਾਇਆ ਸੀ ਆਪਾਂ। ਫਿਰ ਤੁਸੀਂ ਉਹ ਟਰੇਸ ਉਤਾਰ ਸਕਦੇ ਹੋ ਤੁਸੀਂ ਇਹ ਤੇ ਵੱਡੇ ਸਾਈਜ਼ 'ਚ ਬਣਾ ਕੇ। ਇੱਕ ਵਾਰ ਤੁਹਾਨੂੰ ਕਨਫਰਮ ਕਰਾ ਦਿੰਦੇ ਹਾਂ ਵੀ ਐਵੇਂ ਦਾ ਡਿਜ਼ਾਈਨ ਆ ਇਹ। ਪੇਪਰ ਤੇ ਡਰਾ ਕਰਕੇ ਦਿਖਾ ਰਿਹਾ, ਫਿਰ ਸਟੱਫ ਤੇ ਤੁਸੀਂ ਡਰਾ ਕਰ ਸਕਦੇ ਹੋ। ਬਾਜੂ ਤੇ ਸੇਮ ਡਿਜ਼ਾਈਨ ਬਣੂਗਾ ਤੇ ਪੌਂਚਿਆਂ ਤੇ ਸੇਮ ਡਿਜ਼ਾਈਨ ਬਣੂਗਾ। ਬਾਕੀ ਦੁਪੱਟੇ ਦੇ ਕਾਰਨਰ ਤੇ ਨਾ ਆਪਾਂ ਨੇ ਕੰਮ ਘਟਾ ਕੇ ਕੀਤਾ ਹੋਇਆ, ਤੁਸੀਂ ਜੇ ਘਟਾਉਣਾ ਵਧਾਉਣਾ ਉਹ ਤੁਹਾਡੀ ਚੋਇਸ ਹੈ, ਜਿਵੇਂ ਦਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਇਸ ਤਰ੍ਹਾਂ ਇਹ ਸੈਂਟਰ 'ਚ ਡਿਜ਼ਾਈਨ ਬਣਿਆ ਹੋਇਆ ਤੇ ਸਾਈਡਾਂ ਤੇ ਛੋਟੇ ਛੋਟੇ ਲਾਈਨਾਂ ਲਾ ਕੇ ਛੋਟੀਆਂ ਟਾਹਣੀਆਂ ਨੇ ਫਲਾਰ ਦੀਆਂ, ਉਹ ਬਣੀਆਂ ਹੋਈਆਂ ਨੇ। ਬਾਕੀ ਜੇ ਤੁਸੀਂ ਕੰਮ ਵਧਾਉਣਾ ਘਟਾਉਣਾ ਉਹ ਤੁਹਾਡੀ ਇੱਛਾ ਜੀ। ਆਪਾਂ ਤੁਹਾਨੂੰ ਦੱਸਤਾ ਜਿਵੇਂ ਦਾ ਆਪਣਾ ਡਿਜ਼ਾਈਨ ਬਣਿਆ ਹੋਇਆ ਸੀ। ਤੇ ਵੀਡੀਓ ਦੇਖਦੇ ਦੇਖਦੇ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ ਆਪਣਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਇਸੇ ਤਰ੍ਹਾਂ ਦੀਆਂ ਹੈਲਪਫੁਲ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਉਹ 'ਚ ਗ੍ਰੀਨ ਬਣੇ ਹੋਏ ਸੀ ਲੀਵਸ, ਤੇ ਉਹ ਨਾ ਆਪਾਂ ਲੀਵਸ ਵੈਸੇ ਹੈ ਨਹੀਂ ਇਸ 'ਚ, ਡਿਜ਼ਾਈਨ ਇਸ ਤਰ੍ਹਾਂ ਦਾ ਹੀ ਸੀ। ਇਹ ਆਪਾਂ ਗ੍ਰੀਨ ਦਿੱਤੇ ਆ, ਫਲਾਰ ਸੀ ਜਿਹੜੇ ਲੋਟਸ ਦੇ, ਉਹ ਆਪਾਂ ਪਿੰਕ ਜਿਹਾ ਸ਼ੇਡ ਦਿੱਤਾ ਉਹਨਾਂ ਨੂੰ। ਇਹਨੂੰ ਆਪਾਂ ਸਿੰਪਲੀ ਫਿਲ ਕਰ ਲੈਣਾ। ਮੈਂ ਚੌਕ ਨਾਲ ਨਿਸ਼ਾਨੀ ਲਾਉਣੀ ਹੁੰਦੀ ਹੈ, ਤੁਸੀਂ ਟਰੇਸ ਉਤਾਰਨੀ ਹੈ ਟਰੇਸ ਵੀ ਉਤਾਰ ਸਕਦੇ ਹੋ। ਤੇ ਸਿੰਪਲੀ ਇਸ ਤਰ੍ਹਾਂ ਆਪਾਂ ਇਸ ਨੂੰ ਫਿਲ ਕਰ ਲੈਣਾ ਗ੍ਰੀਨ ਨੂੰ, ਗ੍ਰੀਨ ਕਲਰ ਹੈ ਜਿਹੜਾ। ਤੇ ਕਲਰ ਥੋੜ੍ਹਾ ਜਿਹਾ ਨਾਲ ਜਾਂ ਤਾਂ ਮੇਰਾ ਦੇਖੋ ਜਿਵੇਂ ਗਾੜਾ ਸੀ ਕਲਰ, ਤੁਸੀਂ ਇੰਨਾ ਗਾੜਾ ਨਾ ਰੱਖਿਓ, ਤੇ ਇਹ ਨਾ ਫਿਰ ਘੱਟ ਚੱਲਦਾ ਬਰੱਸ਼, ਮੈਨੂੰ ਥੋੜ੍ਹੀ ਜਲਦੀ ਸੀ ਇਸ 'ਤੇ। ਤੇ ਪੇਂਟ ਨੂੰ ਕੁਛ ਨਹੀਂ ਹੁੰਦਾ ਜੇ ਗਾੜਾ ਹੁੰਦਾ ਪਤਲਾ ਹੁੰਦਾ, ਪੇਂਟ ਆਪਣਾ ਕਦੇ ਨਹੀਂ ਉਤਰਦਾ। ਤੇ ਜਿਹੜਾ ਇਹ ਫੈਬਰਿਕ ਪੇਂਟ ਆਉਂਦਾ ਬਹੁਤ ਵਧੀਆ ਪੇਂਟ ਰਹਿੰਦੇ ਨੇ। ਤੇ ਜੇ ਤੁਸੀਂ ਬਸ ਉਹ ਤੁਹਾਨੂੰ ਆਸਾਨੀ ਹੋ ਜੂਗੀ ਜੇ ਥੋੜ੍ਹਾ ਪਤਲਾ ਰੱਖੋਗੇ। ਜੇ ਜ਼ਿਆਦਾ ਪਤਲਾ ਹੋ ਗਿਆ ਤਾਂ ਉਹ ਜਿਹੜਾ ਸਟੱਫ 'ਤੇ ਖਿੰਡਣ ਲੱਗ ਜੂ, ਨੋਰਮਲ ਜਿਹਾ ਰੱਖਿਓ ਤੁਸੀਂ। ਤੇ ਜਲਦੀ ਵੀ ਕੰਮ ਨਿਬੜਦਾ ਉਹਦੇ ਨਾਲ, ਜਿਵੇਂ ਜੇ ਆਪਣਾ ਪੇਂਟ ਹੈ ਜਿਹੜਾ ਉਹ ਜ਼ਿਆਦਾ ਗਾੜਾ ਨਾ ਹੋਵੇ। ਇਸ ਤਰ੍ਹਾਂ ਜਿਹੜੇ ਉਹ ਬਣੇ ਹੋਏ ਸੀ ਡਿਜ਼ਾਈਨ 'ਚ, ਇਹ ਆਪਾਂ ਸਾਰੇ ਗ੍ਰੀਨ ਕਲਰ ਦੇ ਫਿਲ ਕਰਨੇ ਆ। ਤੇ ਜਿਹੜੀਆਂ ਟਾਹਣੀਆਂ ਨੇ ਉਹ ਵੀ ਗ੍ਰੀਨ ਕਲਰ ਦੀਆਂ ਲੱਗਣਗੀਆਂ ਇਸ ਤਰ੍ਹਾਂ। ਇਹ ਮੈਂ ਬਰੱਸ਼ ਲਿਆ, ਚਾਰ ਨੰਬਰ ਬਰੱਸ਼ ਸੀ ਮੇਰਾ ਇਹ ਫਲੈਟ ਬਰੱਸ਼। ਤੇ ਜਿਹੜੇ ਆਪਣੇ ਫਲਾਰ ਬਣੇ ਹੋਏ ਨੇ ਇਹ ਆਪਾਂ ਪਿੰਕ ਕਲਰ ਦੇ ਫਿਲ ਕਰਨੇ ਆ। ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਹੈ ਇਹ, ਕੋਈ ਔਖਾ ਡਿਜ਼ਾਈਨ ਨਹੀਂ ਹੈ। ਜਿਨ੍ਹਾਂ ਨੇ ਕਦੇ ਵੀ ਨਹੀਂ ਪੇਂਟ ਕੀਤਾ ਉਹ ਵੀ ਕਰ ਸਕਦੇ ਨੇ ਟਰਾਈ ਆਪਣੇ ਸੂਟ ਤੇ। ਦੇਖੋ, ਇਹਨੂੰ ਫਿਲ ਕਰ ਲਿਆ ਪਿੰਕ ਕਲਰ ਦੇ ਨਾਲ। ਅੱਗੇ ਆਪਾਂ ਜਿਹੜੇ ਇਹ ਕਲਰ ਆ ਉਹਨੂੰ ਆਪਾਂ ਡਬਲ ਕਲਰ ਲਾਵਾਂਗੇ ਇਸ 'ਚ, ਉੱਪਰ ਸ਼ੇਡ ਵੀ ਹੋਰ ਲਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਜਿੰਨੇ ਵੀ ਫਲਾਰ ਬਣੇ ਹੋਏ ਨੇ ਉਹਨਾਂ ਨੂੰ ਪਿੰਕ ਕਲਰ ਉਹ ਕਰ ਲਿਓ, ਫਿਲ ਕਰ ਲਿਓ। ਜੇ ਤੁਹਾਨੂੰ ਪਿੰਕ ਕਲਰ ਨਹੀਂ ਮਿਲਦਾ ਤਾਂ ਰੈੱਡ ਔਰ ਵਾਈਟ ਮਿਕਸ ਕਰ ਸਕਦੇ ਹੋ ਤੁਸੀਂ। ਰੈੱਡ ਔਰ ਵਾਈਟ ਮਿਕਸ ਕਰਕੇ ਪਿੰਕ ਕਲਰ ਬਣ ਜੂਗਾ ਜੀ। ਇਸ ਤਰ੍ਹਾਂ ਆਪਾਂ ਉੱਪਰ ਲੈ ਰਹੇ ਹਾਂ। ਇਹ ਹੈਗਾ ਸੀ ਪਿੰਕ ਅਠਾਰਾਂ ਕਲਰ ਸੀਗਾ ਇਸ ਦਾ ਨਾਮ, ਪੀਡੀ ਲਾਈਟ ਦੇ ਕਲਰ ਨੇ ਜੀ ਇਹ, ਪਿੰਕ ਅਠਾਰਾਂ ਨਾਮ ਸੀ ਇਹਦਾ। ਤੇ ਇਹ ਆਪਾਂ ਉੱਪਰ ਦੀ ਲਾ ਰਹੇ ਹਾਂ ਸ਼ੇਡ ਬਣਾ ਕੇ, ਬਹੁਤ ਸੋਹਣਾ ਉੱਭਰ ਕੇ ਆਉਂਦਾ ਜੀ। ਜਦੋਂ ਇੱਥੇ ਤੱਕ ਹੋਇਆ ਸੀ ਸਿਰਫ ਗ੍ਰੀਨ ਔਰ ਇੰਨਾ ਕੁ ਡਿਜ਼ਾਈਨ ਕੀਤਾ ਸੀ, ਇੰਨਾ ਸੂਟ ਉੱਭਰ ਨਹੀਂ ਸੀ ਰਿਹਾ, ਮਤਲਬ ਡਿਜ਼ਾਈਨ ਉੱਭਰ ਨਹੀਂ ਸੀ ਰਿਹਾ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਆਊਟਲਾਈਨ ਕੀਤੀ ਆ ਉਸ ਨਾਲ ਬਹੁਤ ਹੀ ਜ਼ਿਆਦਾ ਉੱਭਰ ਕੇ ਆ ਰਿਹਾ ਸੀ ਸੂਟ। ਇਸ ਤਰ੍ਹਾਂ ਤੁਸੀਂ ਦੇਖੋ ਫਿਲ ਕਰ ਲਏ। ਜਿਹੜੇ ਵੱਡੇ ਫਲਾਰ ਸੀ ਉਹ ਵੀ ਆਪਾਂ ਉੱਪਰ ਦੀ ਸ਼ੇਡ ਲਾ ਲਿਆ। ਹੁਣ ਆਪਾਂ ਕਰਨੀ ਹੈ ਇਸ ਤੇ ਆਊਟਲਾਈਨ ਵਾਈਟ ਬ੍ਰਸ਼ ਨਾਲ। ਜ਼ੀਰੋ ਨੰਬਰ ਬ੍ਰਸ਼ ਹੈ ਜੀ ਇਹ, ਰਾਊਂਡ ਬ੍ਰਸ਼ ਜ਼ੀਰੋ ਨੰਬਰ, ਉਹਦੇ ਨਾਲ ਆਪਾਂ ਜਿਹੜੀ ਆਊਟਲਾਈਨ ਕਰ ਰਹੇ ਹਾਂ। ਵਾਈਟ ਕਲਰ ਦੇ ਨਾਲ ਆਊਟਲਾਈਨ ਕਰਾਂਗੇ। ਵਾਈਟ ਕਲਰ ਹਮੇਸ਼ਾ ਤੁਸੀਂ ਵੱਡੀ ਬੋਟਲ ਹੀ ਲੈ ਕੇ ਆਇਆ ਕਰੋ, ਕਿਉਂਕਿ ਸਭ ਤੋਂ ਜ਼ਿਆਦਾ ਯੂਜ਼ ਹੁੰਦਾ ਜੀ ਕਲਰ ਲਾਈਟ ਕਰਨ ਵਾਸਤੇ ਤੇ ਆਊਟਲਾਈਨ ਵਗੈਰਾ ਵਾਸਤੇ ਬਹੁਤ ਜ਼ਿਆਦਾ ਯੂਜ਼ ਹੁੰਦਾ ਵਾਈਟ ਕਲਰ, ਇਸ ਲਈ ਵੱਡੀ ਬੋਟਲ ਹੀ ਲੈ ਕੇ ਆਇਆ ਕਰੋ। ਜਿਵੇਂ ਸੌ ਗ੍ਰਾਮ ਦੀ, ਤੇ ਮੈਂ ਹੁਣ ਲੈ ਕੇ ਆਈ ਹਾਂ ਜੀ ਪੰਜ ਸੌ ਗ੍ਰਾਮ ਦੀ ਲੈ ਕੇ ਆਈ ਹਾਂ। ਸੌ ਗ੍ਰਾਮ ਦੀ ਵੀ ਸਫੀਸ਼ੀਐਂਟ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਆਊਟਲਾਈਨ ਕਰ ਲਈਏ ਤੇ ਥੋੜ੍ਹਾ ਜਿਹਾ ਆਪਾਂ ਨਾ ਇਹਨੂੰ ਡਿਜ਼ਾਈਨ ਕਰਾਂਗੇ, ਵਿੱਚ ਥੋੜ੍ਹੀਆਂ ਲਾਈਨਾਂ ਲਗਾ ਕੇ, ਡੋਟਸ ਲਗਾ ਕੇ, ਉਹਦੇ ਨਾਲ ਹੋਰ ਵੀ ਡਿਜ਼ਾਈਨ ਹੈ ਜਿਹੜਾ ਉੱਭਰ ਕੇ ਆਊਗਾ। ਧਿਆਨ ਨਾਲ ਕਰਨੀ ਹੈ ਜੀ ਆਊਟਲਾਈਨ, ਕਿਉਂਕਿ ਸਾਰਾ ਡਿਜ਼ਾਈਨ ਆਊਟਲਾਈਨ ਦੇ ਸਹਾਰੇ ਹੁੰਦਾ ਜੀ। ਆਊਟਲਾਈਨ ਸਫਾਈ ਤੇ ਹੋਊਗੀ ਤਾਂ ਡਿਜ਼ਾਈਨ ਬਹੁਤ ਸੋਹਣਾ ਲੱਗਣਾ। ਜਿੱਥੇ ਆਊਟਲਾਈਨ ਹੁੰਦੀ ਹੈ ਹਾਲੇ ਵਿੱਚ ਵਾਲਾ ਚੱਲ ਜਾਂਦਾ, ਪਰ ਆਊਟਲਾਈਨ ਪੂਰੀ ਧਿਆਨ ਨਾਲ ਕਰਨੀ ਪੈਂਦੀ ਹੈ। ਦੇਖੋ ਤੁਸੀਂ, ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਸੋਹਣਾ ਬਣਾਉਣ ਲਈ ਇਸ ਤਰ੍ਹਾਂ ਸ਼ੇਡ ਦੇ ਰਹੇ ਹਾਂ। ਇਸ ਨਾਲ ਬਹੁਤ ਹੀ ਜ਼ਿਆਦਾ ਉੱਭਰ ਕੇ ਆਊਗਾ, ਨਿਖਰ ਕੇ ਆਊਗਾ ਪੇਂਟ ਆਪਣਾ। ਡਿਜ਼ਾਈਨ ਦੇਖਣ ਨੂੰ ਲੱਗਦਾ ਵੀ ਹਨਾ ਪਤਾ ਨਹੀਂ ਕਿਵੇਂ ਬਣਿਆ ਹੋਣਾ, ਕਾਫੀ ਕਲਰ ਹੋ ਜਾਂਦੇ ਨੇ ਨਾ। ਦੇਖੋ ਇਹ 'ਚ ਤਿੰਨ ਕਲਰ ਇੱਕ ਫਲਾਰ ਤੇ ਲੱਗ ਗਏ, ਪਰ ਬਹੁਤ ਸੋਹਣਾ ਲੱਗਦਾ ਤੇ ਆਸਾਨ ਜਿਹਾ ਜਿਹੜਾ ਆਪਣਾ ਡਿਜ਼ਾਈਨ ਹੈ ਇਹ। ਦੇਖੋ ਆਪਾਂ ਡੋਟਸ ਲਾ ਕੇ ਕਿੰਨਾ ਉੱਭਰ ਰਿਹਾ, ਦੇਖੋ ਤੁਸੀਂ ਬਹੁਤ ਹੀ ਜ਼ਿਆਦਾ ਉੱਭਰ ਕੇ ਆ ਰਿਹਾ। ਇਸ ਤਰ੍ਹਾਂ ਆਪਾਂ ਇਹਨਾਂ ਦੀ ਵੀ ਆਊਟਲਾਈਨ ਕਰਾਂਗੇ।
ਸਿੰਪਲ ਆਊਟਲਾਈਨ ਕਰਕੇ ਇਸ ਤਰ੍ਹਾਂ। ਜਿਹੜਾ ਆਪਾਂ ਬਾਜੂ ਤੇ ਰੱਖਿਆ ਸੀ, ਉਹ ਆਪਾਂ ਚੌੜਾਈ 'ਚ ਥੋੜ੍ਹਾ ਜਿਹਾ ਡਿਜ਼ਾਈਨ ਘੱਟ ਰੱਖਿਆ ਸੀ, ਪੌਂਚਿਆਂ ਦਾ ਡਿਜ਼ਾਈਨ ਚੌੜਾ ਰੱਖਿਆ ਸੀ, ਕਿਉਂਕਿ ਬਾਜੂ ਦੀ ਚੌੜਾਈ ਘੱਟ ਹੁੰਦੀ ਹੈ ਤੇ ਪੌਂਚਿਆਂ ਦੀ ਜ਼ਿਆਦਾ ਹੁੰਦੀ ਹੈ। ਸਟ੍ਰੇਟ ਸਲਵਾਰ ਦੀ ਤਾਂ ਆਲਮੋਸਟ ਜ਼ਿਆਦਾ ਹੁੰਦੀ ਹੋਈ ਹੈ ਜੀ। ਇਸ ਨੂੰ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ, ਵਿੱਚ ਡੋਟ ਲਾਤੇ ਆ ਇਸ ਤੇ। ਇਸ ਨਾਲ ਹੋਰ ਵੀ ਜਿਹੜਾ ਸੋਹਣਾ ਲੱਗਣਾ ਇਹ ਡਿਜ਼ਾਈਨ। ਜੇ ਬਿਨਾਂ ਆਊਟਲਾਈਨ ਤੋਂ ਇਸ ਤਰ੍ਹਾਂ ਰੱਖਦੇ ਸੋਹਣਾ ਨਹੀਂ ਸੀ ਲੱਗਣਾ, ਜੇ ਬਲੈਕ ਦੀ ਆਊਟਲਾਈਨ ਕਰਦੇ ਫਿਰ ਵੀ ਸੋਹਣਾ ਬਣ ਬਹੁਤ ਲੱਗਣਾ ਸੀ। ਡਿਜ਼ਾਈਨ ਤੁਸੀਂ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ, ਪਰ ਜਿਹੜੇ ਫਲਾਰ ਨੇ ਉਹ ਪਿੰਕ ਸ਼ੇਡ 'ਤੇ ਹੀ ਰੱਖਿਓ। ਪਿੰਕ ਬਦਲ ਵੀ ਸਕਦੇ ਹੋ, ਹੋਰ ਵੀ ਕਰ ਸਕਦੇ ਹੋ, ਮਤਲਬ ਥੋੜ੍ਹਾ ਬਹੁਤਾ ਚੇਂਜ ਹੋ ਜਾਂਦਾ, ਕੋਈ ਡਾਰਕ ਪਿੰਕ, ਲਾਈਟ ਪਿੰਕ, ਥੋੜ੍ਹਾ ਗਾਜਰੀ ਟੋਨ 'ਤੇ, ਪਰ ਲੋਟਸ ਦੇ ਜਿਹੜੇ ਫਲਾਰ ਹੁੰਦੇ ਆ ਉਹ ਪਿੰਕ ਹੁੰਦੇ ਆ, ਬਾਕੀ ਸਾਰੇ ਕਲਰ ਜਿਹੜੇ ਚੇਂਜ ਹੁੰਦੇ ਰਹਿੰਦੇ ਆ। ਲੋਟਸ ਹਮੇਸ਼ਾ ਪਿੰਕ ਕਲਰ ਦੇ ਹੁੰਦੇ ਆ, ਤਾਂ ਥੋੜ੍ਹਾ ਬਹੁਤਾ ਜਿਹੜਾ ਪਿੰਕ 'ਚ ਤੁਸੀਂ ਚੇਂਜ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਉਹ ਆ ਗਿਆ ਸੀ ਉੱਪਰ ਪੌਂਚੇ ਦਾ ਡਿਜ਼ਾਈਨ ਤੇ ਇਹ ਹੈ ਬਾਜੂ ਦਾ ਡਿਜ਼ਾਈਨ। ਆਪਾਂ ਇਹਨੂੰ ਕੰਪਲੀਟ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਤੁਸੀਂ ਬਿਨਾਂ ਆਊਟਲਾਈਨ ਤੋਂ ਕਿਵੇਂ ਲੱਗ ਰਿਹਾ। ਹੂੰ ਤੇ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਇੱਥੇ ਰੈਡੀ ਹੋ ਗਿਆ ਸੀ। ਬਾਜੂ ਦਾ ਡਿਜ਼ਾਈਨ ਥੋੜ੍ਹਾ ਘੱਟ ਸਪੇਸ 'ਚ ਰੱਖਿਆ ਆਪਾਂ ਤੇ ਪੌਂਚਿਆਂ ਦਾ ਡਿਜ਼ਾਈਨ ਆਪਾਂ ਜ਼ਿਆਦਾ 'ਚ ਰੱਖਿਆ। ਦੇਖੋ ਤੁਸੀਂ ਦੁਪੱਟੇ ਦਾ ਡਿਜ਼ਾਈਨ, ਦੁਪੱਟੇ ਦੇ ਆਪਾਂ ਕੋਰਨਰ ਤੇ ਪੇਂਟ ਕੀਤਾ ਤੇ ਕੰਮ ਘਟਾ ਕੇ ਕੀਤਾ। ਉਹਨਾਂ ਨੇ ਇੰਨਾ ਹੀ ਕੰਮ ਕਿਹਾ ਸੀ ਆਪਾਂ ਨੂੰ, ਤਾਂ ਆਪਾਂ ਸਿਰਫ ਇੰਨਾ ਹੀ ਫਲਾਰ, ਵੱਡੇ ਫਲਾਰ ਨਹੀਂ ਬਣੇ, ਬਾਕੀ ਛੋਟੇ ਬਣ ਗਏ ਸੀ ਇਸ 'ਚ। ਇੰਨਾ ਕੁ ਕੰਮ ਕੀਤਾ, ਬਾਕੀ ਫਿਨਿਸ਼ਿੰਗ ਵਗੈਰਾ ਆਪਾਂ ਉਹ ਆਪਣਾ ਨਹੀਂ ਸੀ ਕਰਨੀ। ਤੇ ਸਿੰਪਲ ਆਪਾਂ ਸਟੱਫ ਲੈ ਕੇ ਉਹਨਾਂ ਨੂੰ ਆਹ ਡਿਜ਼ਾਈਨ ਕਰਕੇ ਹੀ ਭੇਜੇ ਸੀ ਸੂਟ। ਅੱਗੇ ਜਦੋਂ ਫਿਨਿਸ਼ਿੰਗ ਹੋ ਗਈ ਦੁਪੱਟੇ ਦੀ, ਬਹੁਤ ਹੀ ਜ਼ਿਆਦਾ ਸੋਹਣਾ ਬਣ ਜੂ ਜੀ। ਸ਼ੇਡ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਦੁਪੱਟਾ ਬਣ ਕੇ ਰੈਡੀ ਹੋਇਆ। ਜੇ ਤੁਸੀਂ ਵੇਲ ਪਾਉਣਾ ਚਾਹੁੰਦੇ ਹੋ, ਫੋਰ ਸਾਈਡ ਪਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਸੋਹਣੀ ਲੱਗੂਗੀ ਜੀ। ਜੇ ਤੁਸੀਂ ਵਿੱਚ ਸੈਂਟਰ 'ਚ ਵੀ ਛੋਟੇ ਛੋਟੇ ਫਲਾਰ ਪਾਉਂਗੇ, ਉਹ ਬਹੁਤ ਜ਼ਿਆਦਾ ਉੱਭਰ ਕੇ ਆਉਂਦੇ ਨੇ, ਕਿਉਂਕਿ ਵਿੱਚ ਬੂਟੀਆਂ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ ਦੁਪੱਟੇ ਦੇ ਪੇਂਟ ਵਾਲੀਆਂ। ਵਰਕ ਵਾਲੀਆਂ ਹਲੇ ਹੈਵੀ ਹੋ ਜਾਂਦੀਆਂ ਨੇ, ਪਰ ਪੇਂਟ ਵਾਲੇ ਜਿਹੜੇ ਦੁਪੱਟੇ ਨੇ ਉਹ ਬਹੁਤ ਸੋਹਣੇ ਲੱਗਦੇ ਨੇ ਰੈਡੀ ਹੋਏ। ਇਸ ਤਰ੍ਹਾਂ ਇੱਕ ਆਪਣਾ ਇਹ ਸੂਟ ਸੀ। ਇਹ ਇਹ ਸੂਟ ਦਾ ਡਿਜ਼ਾਈਨ ਦੀ ਆਪਾਂ ਵੀਡੀਓ ਪਹਿਲਾਂ ਪਾ ਚੁੱਕੇ ਹਾਂ। ਜੇ ਤੁਸੀਂ ਇਹ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਇਹ ਦੇਖਣ ਨੂੰ ਲੱਗਦਾ ਜੀ ਔਖਾ ਹੋਊਗਾ, ਪਰ ਜਦੋਂ ਤੁਸੀਂ ਮੇਰੀ ਵੀਡੀਓ ਦੇਖੋਗੇ ਤੁਹਾਨੂੰ ਲੱਗੂਗਾ ਬਹੁਤ ਹੀ ਈਜ਼ੀ ਹੈ। ਤੁਸੀਂ ਕਰਕੇ ਦੇਖੋਗੇ ਤਾਂ ਹੋਰ ਵੀ ਈਜ਼ੀ ਲੱਗੂਗਾ ਤੁਹਾਨੂੰ। ਬਹੁਤ ਸੋਹਣਾ ਲੱਗਦਾ ਜੀ ਇਹ ਡਿਜ਼ਾਈਨ ਵੀ। ਇਹ ਉਹਨਾਂ ਨੇ ਕੋਰਨਰ ਤੇ, ਇਹ ਵੀ ਕੋਰਨਰ ਤੇ ਹੀ ਪਵਾਇਆ ਸੀ ਡਿਜ਼ਾਈਨ, ਤੇ ਇਹ ਵੀ ਵਿੱਚ ਪਾਉਂਗੇ ਤੇ ਤੁਸੀਂ ਪੂਰੇ ਦੁਪੱਟੇ 'ਚ ਬਹੁਤ ਸੋਹਣਾ ਲੱਗੂਗਾ। ਇਸ ਤਰ੍ਹਾਂ ਦੇਖੋ ਆਪਣਾ ਸੂਟ ਡਿਜ਼ਾਈਨ ਹੋਇਆ। ਜਾਰਜਟ ਸਟੱਫ ਦੇ ਉੱਪਰ ਰੈਡੀ ਕੀਤੇ ਸੀ ਇਹ ਆਪਾਂ ਸੂਟ, ਪਿਓਰ ਔਰਗੈਂਜ਼ਾ ਦੇ ਇਹਦੇ ਨਾਲ ਦੁਪੱਟੇ ਲਾਏ ਸੀ।
ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਪਸੰਦ ਆਇਆ ਹੋਣਾ ਤੇ ਆਸਾਨ ਲੱਗਿਆ ਹੋਣਾ ਜੀ। ਕੋਸ਼ਿਸ਼ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।